ਇਹ ਤਾਂ ਬਿਲਕੁਲ ਦਵਾਈ ਆ। ਇਸ ਵੀਡੀਓ ਤੋਂ ਵੱਧ ਤੇ ਵੱਧ ਲੋਕ ਆ ਜਿਹੜੇ ਫਾਇਦਾ ਉਠਾਉਣਗੇ। ਇੰਨੀ ਸੋਹਣੀ ਪ੍ਰਮਾਤਮਾ ਦੀ ਨਿਆਮਤ, ਦਵਾਈ ਵਰਗੀ ਇੰਨੀ ਵਧੀਆ ਸਬਜ਼ੀ, ਸ਼ੂਗਰ ਵਗੈਰਾ ਤੇ ਤਾਂ ਹੀ ਤਾਂ ਆਪਾਂ ਨੂੰ ਆਰਾਮ ਰਹੇ। ਅੱਜ ਦੀ ਵੀਡੀਓ ਆ ਜਿਹੜੀ ਬਹੁਤ ਵਧੀਆ ਹੈ, ਆਪਾਂ ਨੂੰ ਪਤਾ ਲੱਗੂਗਾ ਵੀ ਹਾਂ ਆਪਾਂ ਕੀ ਗਲਤੀਆਂ ਕਰ ਰਹੇ ਹਾਂ। ਤੁਹਾਨੂੰ ਵੀਡੀਓ ਤੋਂ ਹੀ ਪਤਾ ਲੱਗ ਜੂਗਾ ਆਪਾਂ ਕਰੇਲਿਆਂ ਦੇ ਖਾਣ ਵਿੱਚ ਕਿੰਨੀ ਮਿਸਟੇਕ ਕਰਦੇ ਹਾਂ। ਨਮਕ ਵਿੱਚ ਨਹੀਂ ਰੱਖਣਾ ਇਹਨਾਂ ਨੂੰ ਘੰਟਾ ਘੰਟਾ। ਤੁਸੀਂ ਵੀਡੀਓ ਨੂੰ ਸਾਰੀ ਦੇਖਣਾ ਹੈ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਹੈਲਦੀ ਵੇ ਕਿਹੜਾ ਹੈ। ਹੁਣ ਦੇ ਢੰਗ ਨਾਲ ਜਿਹੜੇ ਕਰੇਲੇ ਬਣਾਉਂਦੇ ਆ, ਉਹ ਕਿੰਨਾ ਤੇਲ ਆਪਾਂ ਕੰਜ਼ਿਊਮ ਕਰਦੇ ਆ ਤੇ ਜਿਹੜਾ ਪਹਿਲਾ ਤਰੀਕਾ ਸੀ ਉਹ ਕਿਵੇਂ ਦਾ ਸੀ। ਵੀਡੀਓ ਤੇ ਬਣੇ ਰਹਿਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਤਰੀਕਾ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਹੋ ਸਕੇ, ਤਾਂ ਕਿ ਆਪਣੀ ਸਿਹਤ ਆ ਜਿਹੜੀ ਠੀਕ ਰਹਿ ਸਕੇ। ਆਪਾਂ ਇੰਨੀ ਸੋਹਣੀ ਪ੍ਰਮਾਤਮਾ ਦੀ ਨਿਆਮਤ, ਦਵਾਈ ਵਰਗੀ ਇੰਨੀ ਵਧੀਆ ਸਬਜ਼ੀ ਜਿਹੜੀ ਸਾਨੂੰ ਇੰਨੇ ਰੋਗਾਂ ਤੋਂ ਬਚਾਉਂਦੀ ਆ, ਆਪਾਂ ਉਹਨੂੰ ਵੀ ਗਲਤ ਢੰਗ ਨਾਲ ਬਣਾ ਕੇ ਖਾਂਦੇ ਆ। ਚਾਰ ਤਰੀਕੇ ਮੈਂ ਤੁਹਾਨੂੰ ਦੱਸੂੰਗੀ ਵੱਖ-ਵੱਖ ਢੰਗਾਂ ਨਾਲ ਕਿੱਦਾਂ ਬਣਾਏ ਜਾਂਦੇ ਆ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਇਹ ਰੈਸਪੀ ਲੈ ਕੇ ਭਰਵੇਂ ਕਰੇਲਿਆਂ ਦੀ। ਭਰਵੇਂ ਕਰੇਲੇ ਜਿਹੜੇ ਸਾਡੇ ਪੁਰਾਣੇ ਸਮੇਂ ਵਿੱਚ ਦਾਦੀਆਂ ਨਾਨੀਆਂ ਬਣਾਉਂਦੀਆਂ ਹੁੰਦੀਆਂ ਸੀ, ਉਹ ਵੇ ਨਾਲ ਆਪਾਂ ਨੇ ਬਣਾਉਣੇ ਆ, ਕਿਉਂਕਿ ਉਹ ਤਰੀਕੇ ਹੁਣ ਛੱਡ ਕੇ ਆਪਾਂ ਮਾਡਰਨ ਹੋ ਗਏ ਆ। ਮਾਡਰਨ ਤਰੀਕੇ ਨਾਲ ਆਪਾਂ ਕਿਵੇਂ ਬਣਾਉਣੇ ਆ ਤੇ ਪੁਰਾਣੇ ਸਮੇਂ ਵਿੱਚ ਕਿੱਦਾਂ ਬਣਾਏ ਜਾਂਦੇ ਸੀ। ਮੈਂ ਇਹ ਨਹੀਂ ਕਹਿੰਦੀ ਵੀ ਸਾਰਿਆਂ ਨੇ ਛੱਡ ਤੇ ਐਦਾਂ ਬਣਾਉਣੇ, ਕਿਉਂਕਿ ਹੁਣ ਵੀ ਪਿੰਡਾਂ ਵਿੱਚ ਇਹ ਤਰੀਕੇ ਨਾਲ ਜਿਹੜੀਆਂ ਬੀਬੀਆਂ ਐ ਉਹ ਕਰੇਲੇ ਭਰਵੇਂ ਬਣਾਉਂਦੀਆਂ, ਪਰ ਜ਼ਿਆਦਾਤਰ ਬਹੁਤ ਘੱਟ ਹੋਣਗੀਆਂ ਮੇਰੇ ਹਿਸਾਬ ਨਾਲ। ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ-ਕੌਣ ਪੁਰਾਣੇ ਸਮੇਂ ਦੇ ਤਰੀਕੇ ਨਾਲ, ਜਿਵੇਂ ਮੈਂ ਦੱਸੂਗੀ ਨਾ ਹੁਣ ਕਰੇਲੇ ਬਣਾਉਣੇ, ਵੀ ਕਰੇਲੇ ਆ ਜਿਹੜੇ ਵੱਖ-ਵੱਖ ਢੰਗਾਂ ਨਾਲ ਕਿੱਦਾਂ ਬਣਾਏ ਜਾਂਦੇ ਆ। ਆਪਾਂ ਪਹਿਲਾਂ ਪੁਰਾਣਾ ਤਰੀਕਾ ਸ਼ੇਅਰ ਕਰਨਾ ਹੈ। 1 ਕਿਲੋ ਦੇ ਕਰੀਬ ਕਰੇਲੇ ਲਏ ਹੋਏ ਆ। ਪਹਿਲਾਂ ਆਪਾਂ ਨੇ ਸਾਰਿਆਂ ਨੂੰ ਇਹਨਾਂ ਨੂੰ ਛਿੱਲ ਲੈਣਾ, ਇੱਦਾਂ ਕਰਕੇ ਨਾ ਉੱਪਰ ਤੋਂ ਐਦਾਂ ਛਿੱਲ ਲੈਂਦੇ ਆ। ਇਹ ਫਿਰ ਇਹ ਐਦਾਂ ਉਤਰਦਾ ਇਹਦਾ ਛਿੱਲੜ ਆ ਜਿਹੜਾ। ਉਂਝ ਆਪਣੇ ਪੁਰਾਣੇ ਸਮੇਂ ਤੋਂ ਆਪਾਂ ਦੇਖਦੇ ਹਾਂ ਐਦਾਂ ਛਿੱਲਿਆ ਕਰਦੇ ਸੀ। ਫਿਰ ਇਹ ਇੱਕ ਤਰ੍ਹਾਂ ਨਾਲ ਨਾ ਜਿਵੇਂ ਆਪਾਂ ਕੱਦੂਕਸ ਕਰ ਲੈਂਦੇ ਆ, ਉਦਾਂ ਹੋ ਜਾਂਦਾ ਹੈ। ਇਸ ਕਰਕੇ ਆਪਾਂ ਨੇ ਸਾਰੇ ਕਰੇਲੇ ਐਦਾਂ ਹੀ ਛਿੱਲ ਲੈਣੇ। ਕਰੇਲੇ ਆਪਾਂ ਨੇ ਛਿੱਲ ਲਏ ਜੀ। ਇਹ ਹੋ ਗਿਆ ਬਿਲਕੁਲ ਇਹ ਕੱਦੂਕਸ, ਜਿਵੇਂ ਮੈਂ ਰਗੜੇ ਆ ਇਹ ਕਰੇਲੇ, ਉੱਪਰੋਂ ਛਿੱਲੇ ਨਹੀਂ। ਇਹਨਾਂ ਦਾ ਫਾਇਦਾ ਇਹ ਹੁੰਦਾ ਰਗੜਿਆਂ ਦਾ, ਇਹ ਬਿਲਕੁਲ ਹੀ ਪਲੇਨ ਹੋ ਜਾਂਦੇ ਆ ਕਰੇਲੇ। ਇਹ ਜਿਹੜਾ ਉੱਪਰਲਾ ਪਾਰਟ ਆ ਨਾ ਕਰੇਲੇ ਦਾ, ਆਹ ਹਿੱਸਾ, ਇਹਦੇ ਵਿੱਚ ਕੁੜੱਤਣ ਹੁੰਦੀ ਆ। ਆਪਾਂ ਨੇ ਕੋਈ ਨਮਕ ਵਿੱਚ ਨਹੀਂ ਰੱਖਣਾ ਇਹਨਾਂ ਨੂੰ, ਘੰਟਾ ਘੰਟਾ ਕੋਈ ਧੁੱਪ 'ਚ ਨਹੀਂ ਰੱਖਣਾ। ਬਿਲਕੁਲ ਇਹ ਕੁੜੱਤਣ ਤੋਂ ਬਿਨਾਂ ਕਰੇਲੇ ਬਣਨਗੇ। ਕਿਵੇਂ ਬਣਨਗੇ, ਮੈਂ ਤੁਹਾਨੂੰ ਦੱਸਦੀ ਆ। ਆਹ ਦੇਖੋ, ਇਹ ਐਵੇਂ ਥੋੜਾ ਸੀ, ਜਿਹੜੀਆਂ ਆਪਣੀਆਂ ਪੁਰਾਣੀਆਂ ਬੀਬੀਆਂ ਸੀ, ਉਹ ਰਗੜਦੀਆਂ ਸੀ ਕਰੇਲੇ ਨੂੰ। ਇਹ ਬਿਲਕੁਲ ਪਲੇਨ ਹੋ ਜਾਂਦਾ, ਤਾਂ ਕਿ ਇਹਨੂੰ ਜਦ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਵਿੱਚ ਰੱਖਣਾ ਹੈ, ਤਾਂ ਇਹ ਉੱਚਾ ਨੀਵਾਂ ਜਿਹਾ ਨਹੀਂ ਹੁੰਦਾ, ਮਤਲਬ ਵਧੀਆ ਇੱਕ ਸਾਰਾ ਜਿਹੜਾ ਕਰੇਲਾ ਪੱਕਦਾ। ਤੇ ਕਰੇਲੇ ਨੂੰ ਚੀਰ ਕੇ ਕਿਵੇਂ ਰੱਖਣਾ, ਪਹਿਲਾਂ ਆਪਾਂ ਉਹ ਚੀਰ ਲਈਏ। ਸੈਂਟਰ ਵਿੱਚ ਐਦਾਂ ਚਾਕੂ ਨਾਲ ਹੋਲ ਕਰ ਲੈਣਾ। ਜੇ ਕਿਤੇ ਇਹਦਾ ਬੀਜ ਆ ਜਿਹੜਾ ਵਿੱਚ ਪੱਕਾ ਏ, ਤਾਂ ਉਹ ਆਪਾਂ ਨੇ ਕੱਢ ਲੈਣਾ। ਜੇ ਕੱਚਾ ਬੀਜ ਵੀ ਆ, ਉਹਨੂੰ ਵੀ ਕੱਢ ਲੈਣਾ। ਮਤਲਬ ਇਹਨੂੰ ਬਿਲਕੁਲ ਇਹ ਖਾਲੀ ਕਰ ਦੇਣਾ। ਕੱਚਾ ਬੀਜ ਆ ਜਿਹੜਾ, ਉਹ ਫਿਰ ਆਪਾਂ ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ ਆ ਉਹਦਾ ਕੀ ਕਰਨਾ। ਇਹ ਐਦਾਂ ਕਰਕੇ ਆਪਾਂ ਨੇ ਬਿਲਕੁਲ ਇਹਨੂੰ ਖਾਲੀ ਕਰ ਦੇਣਾ। ਆਪਾਂ ਨੇ ਐਦਾਂ ਕਰ ਲੈਣੇ। ਹੁਣ ਆਪਾਂ ਨੇ ਕਰਨਾ ਹੈ ਮਸਾਲਾ ਤਿਆਰ। ਮਸਾਲਾ ਤਿਆਰ ਕਰਨ ਵਾਸਤੇ ਆਪਾਂ ਨੇ ਕਿਹੜੇ ਕਿਹੜੇ ਇਨਗਰੀਡੀਐਂਟਸ ਵਰਤਣੇ ਆ? ਆਹ ਤਿੰਨ ਮਿਰਚਾਂ ਪਾਉਣੀਆਂ ਆਪਾਂ ਨੇ, ਨਮਕ ਪਾਉਣਾ ਆਪਣੇ ਮਸਾਲੇ ਦੇ ਮੁਤਾਬਕ। ਇਕੱਲੇ ਨਮਕ ਨਾਲ ਆ ਜਿਹੜੀਆਂ ਮਿਰਚਾਂ ਬਹੁਤ ਵਧੀਆ ਕੁੱਟੀਆਂ ਜਾਂਦੀਆਂ। ਦਾਦੀ, ਆਪਣੀ ਮਾਂ ਜਦੋਂ ਕੁੱਟਦੀ ਸੀ ਨਾ ਮਸਾਲਾ, ਐਦਾਂ ਸੋਟਾ ਵੱਜਦਾ ਸੋਹਣਾ ਲੱਗਿਆ ਕਰਦਾ ਸੀ। ਕੌਣ ਕੌਣ ਬੈਠਦਾ ਸੀ, ਫਿਰ ਆਪਾਂ ਨੂੰ ਭਜਾ ਦਿੰਦੇ ਹੁੰਦੇ ਸੀ ਵੀ ਜਾਓ ਪਰਾਂ, ਕਿਤੇ ਆਪਣੀ ਅੱਖ ਵਿੱਚ ਨਾ ਪਵਾ ਲਿਓ ਮਿਰਚ। ਬੱਚਿਆਂ ਨੂੰ ਪਰਾਂ ਕਰੀ ਜਾਂਦੇ ਹੁੰਦੇ ਸੀ। ਇਹ ਸਾਰੀਆਂ ਗੱਲਾਂ ਹੁਣ ਬਿਲਕੁਲ ਹੀ ਗਾਇਬ ਹੋ ਗਈਆਂ। ਨਾ ਕੋਈ ਕੁੰਡੀ ਸੋਟੇ ਨਾਲ ਕੁੱਟਦਾ ਜ਼ਿਆਦਾਤਰ, ਨਾ ਕੋਈ ਬੱਚਾ, ਨਾ ਕਿਸੇ ਬੱਚੇ ਕੋਲੇ ਵਿਹਲ ਆ ਹੁਣ ਵੀ ਕੋਈ ਆ ਕੇ ਕੋਲ ਬੈਠ ਜਾਵੇ। ਆਹ 2 ਕੁ ਇੰਚ ਅਦਰਕ, ਤੇ ਇੱਕ ਤੁਰੀ ਲਸਣ ਦੀ। ਇਹਨੂੰ ਸਿਰਫ ਖੁਸ਼ਬੂ ਜੀ ਵਾਸਤੇ ਹੀ ਪਾਉਣਾ ਆਪਾਂ ਨੇ, ਜ਼ਿਆਦਾ ਲਸਣ ਨਹੀਂ ਪਾਉਣਾ ਇਹਦੇ ਵਿੱਚ। ਡੇਢ ਪਿਆਜ਼ ਪਾਇਆ ਮੈਂ ਮੀਡੀਅਮ ਸਾਈਜ਼ ਦਾ। ਇੱਕ ਪੱਧਰ ਤੇ ਕੁੱਟਣਾ ਸ਼ੁਰੂ ਕਰਨਾ ਚਾਹੀਦਾ, ਥੋੜਾ ਥੋੜਾ ਵਿੱਚ ਅੱਗੇ ਅੱਗੇ ਲਿਜਾਈ ਜਾਓ ਬਸ। ਮਸਾਲਾ ਆਪਣਾ ਪੀਸਿਆ ਗਿਆ ਜੀ। ਹੁਣ ਆਪਾਂ ਨੇ ਥੋੜੀ ਜੀ ਹਲਦੀ ਪਾ ਦੇਣੀ ਇਹਦੇ ਵਿੱਚ ਤੇ ਥੋੜੀ ਜੀ ਲਾਲ ਮਿਰਚ ਪਾ ਦੇਣੀ, ਬਿਲਕੁਲ ਘੱਟ, ਕਿਉਂਕਿ ਸਾਡੇ ਘਰਾਂ ਤਾਂ ਕਰਾਰਾ ਜਿਹਾ ਖਾਂਦੇ ਆ, ਫਿਰ ਬੱਚਿਆਂ ਨੂੰ ਜ਼ਿਆਦਾ ਸਵਾਦ ਲੱਗਦਾ। ਤੇ ਨਾਲ ਦੀ ਨਾਲ ਆਪਾਂ ਨੇ ਥੋੜਾ ਜਿਹਾ ਪਾ ਦੇਣਾ ਆਮਚੂਰ ਪਾਊਡਰ। ਪਹਿਲਾਂ ਤਾਂ ਪੁਰਾਣੇ ਸਮਿਆਂ ਵਿੱਚ ਨਾ ਅੰਬੀ ਛੋਟੀ ਜਿਹੜੀ ਦੇ ਵਿੱਚ ਗਿੱਟਕ ਅਜੇ ਬਹੁਤ ਨਰਮ ਹੁੰਦੀ ਸੀ, ਉਹ ਪਾਉਂਦੇ ਹੁੰਦੇ ਸੀ, ਸਪੈਸ਼ਲ ਤੋੜ ਕੇ ਲੈ ਕੇ ਆਉਂਦੇ ਸੀ ਛੋਟੀਆਂ ਛੋਟੀਆਂ ਜਿਹੀਆਂ ਅੰਬੀਆਂ। ਬਹੁਤ ਟੇਸਟੀ ਹੋਣੇ ਵਾਲਾ ਮਸਾਲਾ।
ਇਹ ਹੋਈ ਹੈ ਹਲਦੀ, ਕਿਉਂਕਿ ਮੈਂ ਪਹਿਲਾਂ ਵੀ ਵਰਤ ਲਿਆ ਸੀ ਇਹਨੂੰ। ਨਾਲ ਨਾਲ ਕਰੇਲਾ ਭਰਦੇ ਹੋਏ ਮੈਂ ਤੁਹਾਨੂੰ ਦੱਸਾਂ, ਪਹਿਲਾਂ ਨਾ ਕੀ ਕਰਦੇ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਐਦਾਂ ਰੀਲ ਨਹੀਂ ਸੀ ਵਰਤਦੇ ਹੁੰਦੇ, ਕੱਚਾ ਧਾਗਾ ਹੁੰਦਾ ਸੀ ਸੂਤ ਦਾ, ਉਹ ਨਿਚਲਾ, ਨਿਚਲਾ ਕਹਿੰਦੇ ਆ ਉਹਨੂੰ, ਜਿਵੇਂ ਆਪਾਂ ਤੱਕਲੇ ਤੇ ਕਰਦੇ ਆ ਨਾ। ਜੇ ਹੁਣ ਇਹ ਗੱਲਾਂ ਮੈਨੂੰ ਲੱਗਦਾ ਹੁਣ ਤਾਂ ਬਹੁਤ ਘੱਟ ਲੋਕ ਜਾਣਦੇ ਆ, ਕਿਉਂਕਿ ਨਾ ਕੋਈ ਚਰਖੇ ਨਾਲ ਕੱਤਦਾ, ਪਤਾ ਹੀ ਨਹੀਂ, ਮਤਲਬ ਮੈਨੂੰ ਤਾਂ ਲੱਗਦਾ ਵੀ ਕਿਸੇ ਨੂੰ ਵੀ ਨਿਚਲਾ ਵੀ ਹੁੰਦਾ ਸੀ ਕੁਛ ਕਦੇ ਕੋਈ। ਬਸ ਉਹ ਕੱਚਾ ਧਾਗਾ ਹੁੰਦਾ ਸੀ ਨਾ ਜਿਹੜਾ, ਉਹਦੇ ਨਾਲ ਕਰਦੇ ਹੁੰਦੇ ਸੀ, ਸੂਤ ਦੇ ਕੱਚੇ ਧਾਗੇ ਨਾਲ ਇਹਨੂੰ ਲਪੇਟਦੇ ਸੀ। ਇਹਨੂੰ ਲਪੇਟਣ ਦਾ ਢੰਗ ਵੀ ਅਲੱਗ ਹੁੰਦਾ। ਦੇਖੋ, ਇਹ ਆਪਾਂ ਇੱਥੋਂ ਸ਼ੁਰੂ ਕਰਦੇ ਆਂ, ਇੱਥੋਂ ਸ਼ੁਰੂ ਕਰਦੇ ਆਂ, ਇੱਥੇ ਤੇ ਧਾਗੇ ਨੂੰ ਫੜ ਲਿਆ ਤਾਂ ਕਿ ਇਹ ਖੁੱਲੇ ਨਾ, ਇੱਕ ਵਾਰੀ ਪਿੱਛੇ ਨੂੰ ਲੈ ਕੇ ਜਾਣਾ ਤਾਂ ਕਿ ਇਹ ਦੱਬਿਆ ਜਾਵੇ ਧਾਗਾ, ਫੇਰ ਅੱਗੇ ਤੱਕ ਐਦਾਂ ਕਰਨਾ ਹੈ। ਬਸ ਐਦਾਂ ਕਰ ਦੇਣਾ, ਪੂਰੀ ਤਰ੍ਹਾਂ ਇਹਨੂੰ ਦੱਬ ਦੇਣਾ ਤਾਂ ਕਿ ਬੰਦ ਹੋ ਜਾਵੇ ਪੂਰੀ ਤਰ੍ਹਾਂ, ਬਾਹਰ ਰਹਿਣਾ ਨਹੀਂ ਚਾਹੀਦਾ ਮਸਾਲਾ। ਐਦਾਂ ਕਰਕੇ ਐਦਾਂ ਆਪਣਾ ਪੂਰੀ ਤਰ੍ਹਾਂ ਲਪੇਟ ਦੇਣਾ ਇਹਨੂੰ ਇੱਕ ਵਾਰੀ। ਬੇਸ਼ੱਕ ਕਰੇਲਾ ਟੁੱਟਿਆ ਵਾ ਵੀ ਹੋਵੇ, ਫਿਰ ਵੀ ਨਹੀਂ ਨਿਕਲੂਗਾ। ਫੇਰ ਪਿੱਛੇ ਨੂੰ ਲੈ ਜਾਣਾ ਇੱਕ ਵਾਰੀ, ਬਸ ਐਦਾਂ ਕਰਕੇ ਐਦਾਂ ਤੋੜ ਦੇਣਾ। ਇਹਨੇ ਕਿ ਬਿਲਕੁਲ ਵੀ ਨਹੀਂ ਕਿਧਰੇ ਪਾਸੇ ਨੂੰ ਨਿਕਲਣਾ, ਇੰਨਾ ਵਧੀਆ ਮਸਾਲਾ ਭਰ ਹੁੰਦਾ। ਐਵੇਂ ਥੋੜਾ ਪੁਰਾਣੇ ਤਰੀਕੇ ਵਰਤਦੇ ਸੀ। ਇਹ ਐਦਾਂ ਹੀ ਆਪਾਂ ਨੇ ਦੂਜਾ ਭਰ ਲੈਣਾ। ਭਾਫ ਜੇ ਬਣਦਾ ਸਮਝ ਲਓ ਇਹ ਕਰੇਲੇ ਦੀ, ਨਾਲੇ ਇਹ ਅੰਦਰ ਨਮੀ ਰੱਖਦਾ ਫਿਰ ਕਰੇਲੇ ਨੂੰ, ਅੰਦਰ ਨਮੀ ਰੱਖਦਾ ਨਾ, ਪਿੱਛੇ ਤੇ ਬਾਹਰ ਛੱਡਦੇ ਨੇ, ਜਿਵੇਂ ਕਹਿ ਦਿੰਦੇ ਆ ਨਾ ਕੜੱਤਣ ਕੜੱਤਣ, ਜਦ ਅੰਦਰ ਮਸਾਲਾ ਹੀ ਭਰਿਆ ਗਿਆ ਕੜੱਤਣ ਕਿੱਥੇ ਤੇ ਰਹਿਣੀ ਹੈ। ਉੱਪਰਲਾ ਕੜੱਤਣ ਵਾਲਾ ਹਿੱਸਾ ਸੀ ਜਿਹੜਾ, ਉਹ ਤਾਂ ਆਪਾਂ ਨੇ ਅਲੱਗ ਕੱਢਤਾ। ਸਿਰਫ ਆਪਾਂ ਨੇ ਬਿਲਕੁਲ ਰਗੜਿਆ ਹੋਇਆ ਕਰੇਲਾ ਭਰਨਾ ਹੈ। ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸਦੀ ਆ ਵੀਡੀਓ ਵਿੱਚ ਅੱਗੇ ਜਾ ਕੇ ਵੀ ਉਹ ਕੜੱਤਣ ਵਾਲੇ ਹਿੱਸੇ ਨੂੰ ਵੀ ਆਪਾਂ ਨੇ ਮਿੱਠਾ ਕਰਕੇ ਕਿਵੇਂ ਵਰਤਣਾ ਹੈ। ਕੋਈ ਉਹਦਾ ਪਾਣੀ ਨਹੀਂ ਕੱਢਣਾ ਸ਼ੂਗਰ ਵਗੈਰਾ ਤੇ, ਤਾਂ ਹੀ ਤਾਂ ਆਪਾਂ ਨੂੰ ਆਰਾਮ ਰਹਿੰਦਾ। ਫਿਰ ਆਪਾਂ ਉਹ ਸਾਰੀ ਜਿਹੜੀ ਇੱਕ ਤਾਕਤ ਹੁੰਦੀ ਆ, ਇੱਕ ਮੈਡੀਸਨ ਦੇ ਰੁੱਖ ਵਿੱਚ ਪਰਮਾਤਮਾ ਨੇ ਇੰਨੀ ਵਧੀਆ ਨਿਆਮਤ ਸਾਨੂੰ ਇਹ ਸਬਜ਼ੀ ਦਿੱਤੀ ਹੋਈ ਆ, ਜਿਹੜੀ ਸਾਨੂੰ ਪਤਾ ਨਹੀਂ ਕਿੰਨੇ ਹੀ ਰੋਗਾਂ ਤੋਂ ਬਚਾਉਂਦੀ ਆ। ਆਪਾਂ ਇਹਨੂੰ ਐਦਾਂ ਬਰਬਾਦ ਕਰਦੇ ਆ, ਢੰਗ ਨਾਲ ਖਾਂਦੇ ਨਹੀਂ। ਐਦਾਂ ਕਰਕੇ ਐਦਾਂ ਆਪਾਂ ਨੇ ਲਪੇਟ ਦੇਣਾ ਕਰੇਲਾ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ, ਤਾਂ ਕਿ ਫਿਰ ਤੋਂ ਹੈਲਦੀ ਵੇ ਨਾਲ ਜਿਹੜਾ ਆਪਾਂ ਖਾ ਸਕੀਏ। ਬਿਲਕੁਲ ਘੱਟ ਅੱਗ ਰੱਖਣੀ ਹੈ ਇਹਦੀ। ਮੈਂ 1.5 ਕੁ ਚਮਚ ਦੇ ਕਰੀਬ ਲਊਂਗੀ ਸਰੋਂ ਦਾ ਤੇਲ। ਸਾਰਾ ਮਸਾਲਾ ਚੰਗੀ ਤਰ੍ਹਾਂ ਕਵਰ ਕਰਕੇ ਅੰਦਰ ਰੱਖ ਲਿਆ, ਕੋਈ ਗੁੰਜਾਇਸ਼ ਨਹੀਂ ਵੀ ਇਹ ਕੜਾਹੀ ਵਿੱਚ ਜਾ ਕੇ ਫੈਲੂਗਾ। ਤੇਲ ਦਾ ਕੱਚਾਪਣ ਕਰ ਲਿਆ ਆਪਾਂ ਨੇ ਦੂਰ। ਦੇਖੋ ਕਿੰਨਾ ਘੱਟ ਤੇਲ ਲਿਆ ਆਪਾਂ ਨੇ ਤੇ ਬਿਲਕੁਲ ਘੱਟ ਅੱਗ ਆ, ਐਦਾਂ ਰੱਖ ਲੈਣਾ ਆਪਾਂ ਨੇ। ਤੇ ਇਹਨਾਂ ਕਰੇਲਿਆਂ ਨੂੰ ਇੱਕ ਇੱਕ ਕਰਕੇ ਐਦਾਂ ਪਾ ਦੇਣੇ।
ਜੇ ਜ਼ਿਆਦਾ ਹੋਣ ਤਾਂ ਫਿਰ ਆਪਾਂ ਐਦਾਂ ਘੇਰਾ ਬਣਾ ਦਈਦਾ। ਫਿਰ ਹੌਲੀ ਹੌਲੀ ਕਰੇਲਿਆਂ ਨੂੰ ਨਾ ਇੱਕ ਇੱਕ ਸਾਈਡ ਆ ਜਿਹੜੀ ਪਲਟਾ ਕੇ ਉੱਪਰਲੇ ਕਰੇਲਿਆਂ ਨੂੰ ਨੀਚੇ ਕਰੀ ਜਾਈਦਾ। ਐਦਾਂ ਕਰ ਲੈਂਦੇ ਆ, ਬਹੁਤ ਵਧੀਆ ਬਣਦੇ ਆ ਕਰੇਲੇ। ਇਹਨਾਂ ਨੂੰ ਖੁੱਲੇ ਰੱਖ ਕੇ ਹੀ ਆਪਾਂ ਨੇ ਕਰਨਾ ਹੈ, ਐਦਾਂ ਨਹੀਂ ਵੀ ਉੱਪਰੋਂ ਕਵਰ ਨਹੀਂ ਕਰਨੇ ਆਪਾਂ ਨੇ। ਇਹ ਦੇਖੋ ਕਿੰਨਾ ਸੋਹਣਾ ਰੰਗ ਫੜਦੇ ਆ। ਇਹਦੇ ਵਿੱਚੇ ਮਸਾਲਾ ਬਹੁਤ ਵਧੀਆ, ਬਹੁਤ ਵਧੀਆ ਬਣਦਾ ਹੈ। ਬਣਾ ਕੇ ਦੱਸਿਓ ਫਿਰ ਤੁਹਾਨੂੰ ਕਿਵੇਂ ਦੇ ਲੱਗੇ। ਹੁਣ ਆਪਾਂ ਨੇ ਨਾਲ ਦੀ ਨਾਲ ਦੂਜੇ ਵੀ ਤਰ੍ਹਾਂ ਬਣਾਉਣੇ ਆ ਜਿਹੜੇ ਆਪਾਂ ਨੂੰ ਹੁਣ ਇਹ ਕੰਮ ਔਖੇ ਲੱਗਦੇ ਆ ਨਾ, ਸਗੋਂ ਦੂਜਾ ਕੰਮ ਔਖਾ ਜਿਹੜਾ ਹੁਣ ਆਪਾਂ ਨੇ ਵਰਤਦੇ ਆ, ਹੁਣ ਢੰਗ ਵਰਤਦੇ ਆ ਕਰੇਲੇ ਬਣਾਉਣ ਦਾ। ਆਪਣੇ ਕਰੇਲੇ ਬਣ ਕੇ ਤਕਰੀਬਨ ਤਿਆਰ ਆ। ਦੇਖੋ ਕਿੰਨੇ ਸੋਹਣੇ ਬਣੇ ਆ। ਇਹਨਾਂ ਦਾ ਦੂਜਾ ਪਾਸਾ ਜਿਹੜਾ ਆਪਾਂ ਨੇ ਬੰਨਿਆ ਹੋਇਆ ਸੀ ਨਾ, ਉੱਪਰੋਂ ਚੀਰਿਆ ਹੋਇਆ, ਦੇਖੋ ਉਹ ਵੀ ਬਿਲਕੁਲ ਹੀ ਨਹੀਂ ਨਿਕਲਿਆ ਮਸਾਲਾ ਬਾਹਰ, ਉਹ ਵੀ ਬਹੁਤ ਸੋਹਣਾ ਬਣਿਆ। ਆਪਾਂ ਨੇ ਐਦਾਂ ਕਰੀ ਜਾਣਾ ਆ। ਜਿਵੇਂ ਆਹ ਹਿੱਸਾ ਇਧਰੋਂ ਆਪਾਂ ਨੇ ਬੰਨਿਆ ਹੋਇਆ ਨਾ, ਆਪਾਂ ਨੇ ਜਦੋਂ ਕੱਟਿਆ ਹੋਇਆ, ਇਹਦਾ ਇਹ ਹਿੱਸਾ ਕੱਚਾ ਆਪਾਂ ਨੇ ਐਦਾਂ ਰੱਖ ਦੇਣਾ। ਆਹ ਬਿਲਕੁਲ ਪੱਕ ਗਿਆ, ਇਹ ਬਿਲਕੁਲ ਬਣ ਗਿਆ। ਜਿਵੇਂ ਜਿਵੇਂ ਬਣੀ ਜਾਂਦਾ ਆਪਾਂ ਨੇ ਚੱਕੀ ਜਾਣਾ। ਇਹ ਦੇਖੋ ਮਸਾਲਾ ਹੈ ਨਾ ਬਹੁਤ ਵਧੀਆ ਬਣਦਾ। ਦੇਖੋ ਆਹ ਹਿੱਸਾ ਜਿਹੜਾ ਆਪਾਂ ਨੇ ਕੱਟਿਆ ਹੋਇਆ, ਸਾਰੇ ਪਾਸੇ ਤੋਂ ਬਹੁਤ ਵਧੀਆ ਬਣ ਗਿਆ ਇਹ। ਜੇ ਹੋਰ ਜ਼ਿਆਦਾ ਹੋਣ ਉਹ ਆਲੇ ਦੁਆਲੇ ਐਦਾਂ ਹੀ ਰੱਖ ਕੇ ਐਦਾਂ ਹੀ ਚੱਕੀ ਜਾਂਦੇ ਆ। ਇਹ ਵੀ ਤਿੰਨੇ ਬਣ ਗਏ ਬਿਲਕੁਲ। ਹੁਣ ਆਪਾਂ ਨੇ ਇਹਨਾਂ ਨੂੰ ਕੱਢ ਲੈਣਾ। ਦੇਖੋ ਆਪਣਾ ਕਿੰਨਾ ਘੱਟ ਤੇਲ ਲੱਗਿਆ ਇਹਦੇ ਵਾਸਤੇ, ਤਕਰੀਬਨ 1 ਚਮਚ ਲੱਗਿਆ ਨਹੀਂ ਤੇਲ, ਬਾਕੀ ਦਾ ਸਾਰਾ ਤੇਲ ਉਵੇਂ ਪਿਆ, ਕਿਉਂਕਿ ਬਹੁਤ ਘੱਟ ਅੱਗ ਵਿੱਚ ਆਪਾਂ ਨੇ ਇਹ ਬਣਾਏ ਆ ਤਾਂ ਕਿ ਅੰਦਰ ਤੱਕ ਜਿਹੜਾ ਮਸਾਲਾ ਹੈ ਉਹ ਬਿਲਕੁਲ ਬਣ ਜਾਵੇ। ਆਲੇ ਦੁਆਲੇ ਕਵਰ ਕਰਿਆ ਹੋਇਆ ਕਰੇਲਾ, ਕਰੇਲੇ ਦਾ ਜਿਹੜਾ ਆਲੇ ਦੁਆਲੇ ਦਾ ਮਤਲਬ ਸਕਿਨ ਆ, ਉਹਦੇ ਅੰਦਰ ਦੀ ਭਾਫ ਨੇ ਦੇਖ ਲਓ ਬਣਾ ਦੇਣਾ। ਅੰਦਰ ਜਿਹੜਾ ਮਸਾਲਾ ਹੈ ਉਹ ਕਿੰਨਾ ਵਧੀਆ ਮਸਾਲਾ ਤਿਆਰ ਹੁੰਦਾ। ਜਦ ਕਿ ਆਪਾਂ ਹੁਣ ਜਿਹੜਾ ਮਾਡਰਨ ਢੰਗ ਨਾਲ ਬਣਾਉਣਾ ਹੈ ਕਰੇਲਾ, ਹੁਣ ਉਹਨੂੰ ਦੇਖਿਓ, ਤੁਸੀਂ ਦੱਸਣਾ ਹੈ ਕਮੈਂਟਸ ਵਿੱਚ ਵੀ ਕਿਹੜਾ ਢੰਗ ਆ ਜਿਹੜਾ ਜ਼ਿਆਦਾ ਵਧੀਆ, ਪੁਰਾਣੇ ਸਮੇਂ ਵਾਲਾ ਜਾਂ ਹੁਣ ਵਾਲਾ।
ਇਹ ਐਦਾਂ ਚੱਕ ਲੈਣਾ ਆਪਾਂ ਨੇ ਇਹਨਾਂ ਨੂੰ ਪੂੰਛਾਂ ਤੇ ਹੀ, ਕਰੇਲਿਆਂ ਨੂੰ। ਕਮੈਂਟਸ ਵਿੱਚ ਜ਼ਰੂਰ ਦੱਸਿਓ ਤੁਹਾਡੇ ਕੋਲੋਂ ਕਿਵੇਂ ਬਣੇ। ਅੰਦਰ ਮਸਾਲਾ ਬਹੁਤ ਵਧੀਆ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇੱਕ ਵਾਰੀ ਮੇਰੇ ਕਹੇ ਤੇ ਬਣਾ ਕੇ ਜ਼ਰੂਰ ਦੇਖਿਓ। ਸੌਖਾ ਤਰੀਕਾ ਹੈ। ਆਪਾਂ ਅਲੱਗ-ਅਲੱਗ ਹੁਣ ਮੋਡਰਨ ਢੰਗ ਨਾਲ ਜਿਹੜਾ ਇਹ ਬਣਦੇ ਆ, ਆਪਾਂ ਨੇ ਉਹ ਬਣਾਉਣੇ ਆ। ਉਹਨਾਂ ਵਾਸਤੇ ਮੈਂ ਇਹ ਕਰੇਲੇ ਆ ਜਿਹੜੇ, ਇਹ ਦੇਖੋ, ਚਾਰ ਕਰੇਲੇ ਖੋਲ੍ਹ ਕੇ ਰੱਖੇ ਪਏ ਆ, ਇਹਨਾਂ ਦੇ ਪਾੜੇ ਪਏ ਆ ਮੈਂ ਢਿੱਡ। ਆਪਾਂ ਨੇ ਹੁਣ ਅੱਜ ਦੇ ਜ਼ਮਾਨੇ ਦੇ ਮੁਤਾਬਕ ਪਾ ਲੈਣਾ ਤੇਲ। ਤੇਲ ਮੈਂ ਸਰ੍ਹੋਂ ਦਾ ਹੀ ਵਰਤਣਾ। ਹੁਣ ਦੇਖਿਓ ਕਿੱਥੇ ਇੱਕ ਚਮਚ ਵਿੱਚ ਚਾਰ ਕਰੇਲੇ ਬਣੇ। ਹੁਣ ਇਹ ਕਰੇਲੇ ਦੇਖਿਓ ਆ, ਕਿੰਨਾ ਤੇਲ ਪਾਉਣਾ ਪਿਆ, ਤਾਂ ਹੀ ਇਹ ਤਲੇ ਜਾਣਗੇ ਨਾ, ਕਿਉਂਕਿ ਉਹਨਾਂ ਨੂੰ ਤਲ ਕੇ ਬਣਾਉਂਦੇ ਆ ਫਿਰ, ਔਰ ਟਾਈਮ ਵੀ ਲੱਗਦਾ। ਜਿਹੜੇ ਅੱਜ ਕੱਲ੍ਹ ਸੌਖਾ ਢੰਗ ਆ, ਉਹਦੇ ਵਾਸਤੇ ਅਦਰਕ ਲੈ ਲਿਆ ਮੈਂ, ਉਵੇਂ 2 ਕੁ ਇੰਚ ਅਦਰਕ ਦਾ ਟੁਕੜਾ ਸੀ। ਇਹ ਤਿੰਨ ਮਿਰਚਾਂ ਲੈ ਲੈਣੀਆਂ, ਤਿੰਨ ਮਿਰਚਾਂ ਤੇ ਬਾਕੀ ਇਹ ਪਿਆਜ਼ ਹੋ ਗਿਆ। ਐਦਾਂ ਕਰਕੇ ਇਹ ਸੌਖਾ ਢੰਗ ਆ ਮਸਾਲਾ ਤਿਆਰ ਕਰਨ ਦਾ, ਜਿਹੜਾ ਕਿ ਆਪਾਂ ਅੱਜ ਕੱਲ੍ਹ ਵਰਤਦੇ ਹਾਂ। ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾ ਦੇਣਾ। ਐਦਾਂ ਇਹਨੂੰ ਗ੍ਰਾਈਂਡ ਕਰ ਲੈਣਾ ਇਸ ਚੌਪਰ ਵਿੱਚ। ਸਰ੍ਹੋਂ ਦੇ ਤੇਲ ਨੇ ਆਪਣਾ ਧੂੰਆਂ ਹੈ ਜਿਹੜਾ ਛੱਡ ਦਿੱਤਾ ਹੈ ਤੇ ਆਪਾਂ ਨੇ ਇਹ ਕਰੇਲੇ ਚੱਕ ਲੈਣੇ ਚਾਰ ਦੇ ਚਾਰ, ਤੇ ਇਹਨਾਂ ਨੂੰ ਸਿੰਪਲੇ ਸਿੱਧਾ ਤਲਣ ਵਾਸਤੇ ਰੱਖ ਦੇਣਾ। ਇਹੀ ਆਪਾਂ ਸੌਖਾ ਢੰਗ ਸਮਝਦੇ ਹਾਂ ਵੀ ਇਹਨਾਂ ਨੂੰ ਬੰਨ੍ਹਣਾ ਨਾ ਪਵੇ ਬਸ, ਪਰ ਆਪਾਂ ਇਹ ਨਹੀਂ ਸੋਚਦੇ ਵੀ ਇਹਦੇ ਵਿੱਚ ਕਿੰਨਾ ਜ਼ਿਆਦਾ ਤੇਲ ਚਲੇ ਜਾਂਦਾ ਹੈ। ਇਹਨਾਂ ਦੇ ਵਿੱਚ ਅੰਦਰ ਵੀ ਤੇਲ ਚਲੇ ਜਾਂਦਾ ਨਾ ਜਿਹੜਾ, ਉਹ ਵੀ ਕਾਫੀ ਚਲੇ ਜਾਂਦਾ। ਉਹ ਜਿੰਨਾ ਮਰਜ਼ੀ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਪੁੱਠਾ ਸਿੱਧਾ ਕਰ ਲਈਏ, ਉਹ ਨਹੀਂ ਨਿਕਲਦਾ ਦੂਜੇ ਕਰੇਲਿਆਂ ਨਾਲੋਂ। ਬਿਲਕੁਲ ਆਪਾਂ ਨੇ ਉਹਦੇ ਮਸਾਲਾ ਬਣਾਉਣ ਵਿੱਚ ਨਹੀਂ ਤੇਲ ਵਰਤਿਆ, ਸਿਰਫ ਉਹਨਾਂ ਦੇ ਰਾੜਾ ਲਾਉਣ ਵਿੱਚ ਥੋੜ੍ਹਾ ਵਰਤਿਆ। ਔਰ ਉਹਦੇ ਵਿੱਚੋਂ ਵੀ ਤੁਸੀਂ ਦੇਖਿਆ ਕਿੰਨਾ ਸੋਹਣਾ ਰਹਿ ਗਿਆ, ਅੱਧੋ ਅੱਧ ਤੇਲ ਮਸਾਂ ਲੱਗਿਆ। ਜੇ ਮੈਂ 1.5 ਚਮਚ ਪਾਇਆ ਤਾਂ ਪੂਰਾ 1 ਚਮਚ ਤੋਂ ਥੋੜ੍ਹਾ ਜਿਹਾ ਹੀ ਘੱਟ ਸੀ ਜਿਹੜਾ ਬਚਿਆ। ਬਿਲਕੁਲ ਇਹ ਸੌਖਾ ਸਮਝਦੇ ਆ, ਪਰ ਇਹ ਆਪਾਂ ਨੂੰ ਦੁਕੰਮਣ ਕਰਿਆ ਹੋਇਆ। ਦੁਕੰਮਣ ਮਤਲਬ ਦੋ ਵਾਰੀ ਕੰਮ ਕਰਨਾ। ਇਹ ਬਿਲਕੁਲ ਇਹ ਮੇਰੇ ਹਿਸਾਬ ਨਾਲ ਤਾਂ ਗਲਤ ਵੇ ਆ, ਬਾਕੀ ਤੁਸੀਂ ਦੱਸਿਓ। ਅਜੇ ਆਪਾਂ ਨੇ ਇਹਦਾ ਫਿਰ ਇਹ ਜਿਹੜਾ ਮਸਾਲਾ ਤਿਆਰ ਕਰਿਆ ਨਾ, ਅਜੇ ਇਹਨੂੰ ਫਿਰ ਫਰਾਈ ਕਰਨਾ ਹੈ। ਪਹਿਲਾਂ ਉਹਨਾਂ ਨੂੰ ਫਰਾਈ ਕਰਨਾ ਹੈ, ਫਿਰ ਇਹਨੂੰ ਫਰਾਈ ਕਰਨਾ ਹੈ, ਫਿਰ ਬਾਅਦ ਵਿੱਚ ਆਪਾਂ ਨੇ ਬੰਨਣ ਗਿਰੀ ਦੇ ਚੱਕਰ ਤੋਂ ਬਸ ਭਰ ਕੇ ਰੱਖ ਦੇਣੇ ਵਿੱਚ।
ਕਰੇਲੇ ਬਣ ਕੇ ਆ ਵੀ ਤਿਆਰ ਆ। ਇਹਨਾਂ ਕਰੇਲਿਆਂ ਦੇ ਅੰਦਰ ਜਿਹੜੇ ਮਸਾਲੇ ਦੀ ਨਮੀ ਆ, ਉਹਦੇ ਨਾਲ ਇਹ ਬਣੇ ਆ ਤੇ ਬਾਹਰ ਆ ਜਿਹੜਾ ਇਹਦਾ ਰੰਗ ਬਹੁਤ ਵਧੀਆ। ਦੇਖੋ, ਇਹ ਸੜੇ ਨਹੀਂ, ਇਹ ਅੰਦਰੋਂ ਸਗੋਂ ਮਸਾਲੇ ਦੀ ਨਮੀ ਨਾਲ ਬਣੇ ਹੋਏ ਆ। ਇਹਨਾਂ ਵਿੱਚ ਬਿਲਕੁਲ ਇਹ ਸਮਝ ਲਓ ਇਹ ਇਕੱਲੇ ਤੇਲ ਵਿੱਚ ਤਲ ਹੋਏ ਆ। ਇਹ ਦੇਖੋ, ਇਹਨਾਂ ਦਾ ਜਿਹੜਾ ਉੱਪਰਲੀ ਪਰਤ ਆ ਜਾਂ ਸਕਿਨ ਆ, ਉਹ ਕਿੱਦਾਂ ਮਤਲਬ ਸਖਤ ਸਖਤ ਆਕੜੀ ਆਕੜੀ, ਨਾ ਹੀ ਇਹਨਾਂ ਨੇ ਉਹਦੇ ਵਾਂਗੂ ਰੰਗ ਫੜਨਾ ਹੈ, ਕਿਉਂਕਿ ਇਹ ਖੋਖਲੇ ਆ ਵਿੱਚੋਂ, ਬਿਲਕੁਲ ਇਹ ਖਾਲੀ ਆ। ਇਹ ਐਦਾਂ ਕਰਕੇ ਲਾਲ ਹੋ ਜਾਣਗੇ, ਪਰ ਆਹ ਰੰਗ ਨਹੀਂ ਫੜਨਗੇ ਕਦੇ ਵੀ। ਬਸ ਇਹ ਖੋਖਲੇ ਆ, ਖੋਖਲਿਆਂ ਨੇ ਐਦਾਂ ਹੀ ਬਣਨਾ ਇਹਨਾਂ ਨੇ। ਇਹ ਦੇਖੋ, ਇਹ ਬਿਲਕੁਲ ਸਖਤ ਸਖਤ ਆਕੜੇ ਆਕੜੇ। ਇਹਨੂੰ ਪੂੰਛਾਂ ਤੇ ਚੱਕ ਚੱਕ ਅੰਦਰੋਂ ਵੀ ਖਾਲੀ ਕਰਨਾ, ਤੇਲ ਨਾ ਰਹਿ ਜਾਵੇ। ਦੇਖੋ ਕਿੰਨਾ ਝੰਜਟ ਆ, ਉਹ ਕਿੰਨਾ ਵਧੀਆ ਤਰੀਕਾ। ਅਸੀਂ ਵਧੀਆ ਤਰੀਕੇ, ਹੈਲਦੀ ਤਰੀਕਿਆਂ ਨੂੰ ਛੱਡ ਛੱਡ ਅਸੀਂ ਕਿਹੜੇ ਤਰੀਕਿਆਂ ਨਾਲ ਬਣਾ ਰਹੇ ਹਾਂ। ਦੇਖੋ ਵਿੱਚ ਵੀ ਕਿੰਨਾ ਕਿੰਨਾ ਤੇਲ ਚਲੇ ਜਾਂਦਾ। ਇਹ ਹੁਣ ਕਿੰਨਾ ਕੁ ਝਾੜ ਲੈਣਾ, ਇਹ ਕਿਤੇ ਨਿਕਲਣਾ ਥੋੜ੍ਹਾ ਤੇਲ। ਕਿੰਨਾ ਤੇਲ ਕੰਜ਼ਿਊਮ ਕਰਦੇ ਆ ਆਪਾਂ। ਔਰ ਇਹਦੀ ਹਾਲਤ ਦੇਖੋ ਕਿੱਦਾਂ ਆਕੜਿਆ ਹੋਇਆ। ਮੈਂ ਤਾਂ ਹੀ ਸ਼ੇਅਰ ਕਰੀ ਆ ਇਹ ਵੀਡੀਓ। ਹੁਣ ਆਪਾਂ ਨੇ ਅਜੇ ਇਹਦਾ ਮਸਾਲਾ ਭੁੰਨਣਾ ਹੈ। ਦੇਖੋ, ਉਹ ਕਿੰਨਾ ਸੋਹਣਾ ਸਿੱਧਾ ਸਾਦਾ ਤਰੀਕਾ, ਮੈਂ ਭੁੱਲ ਗਈ ਸੀ ਉਹਦੇ ਵਿੱਚ ਲਸਣ ਦੀ ਤੂਰੀ ਪਾਉਣੀ। ਆਪਾਂ ਨੇ ਇੰਨੇ ਹੈਲਦੀ ਕਰੇਲੇ ਜਿਹੜੇ ਆਪਣੇ ਸਰੀਰ ਵਾਸਤੇ ਇੰਨੇ ਬੈਨੀਫਿਟ ਦਿੰਦੇ ਆ ਸਾਨੂੰ, ਅਸੀਂ ਆਪੇ ਨੁਕਸਾਨ ਵਾਲੇ ਢੰਗ ਨਾਲ ਬਣਾ ਕੇ ਇਹਨਾਂ ਦਾ ਬੁਰਾ ਹਾਲ ਕਰਕੇ ਆਪਾਂ ਖਾਂਦੇ ਆ ਇਹਨਾਂ ਚੀਜ਼ਾਂ ਨੂੰ। ਕੁਦਰਤੀ ਨਿਆਮਤਾਂ ਜਿਹੜੀਆਂ ਸਾਡੀਆਂ ਦਵਾਈਆਂ ਵਰਗੀਆਂ ਕੁਦਰਤੀ ਨਿਆਮਤਾਂ, ਇਹ ਦਵਾਈ ਆ ਇੱਕ ਤਰ੍ਹਾਂ ਕਰੇਲਾ। ਖੂਨ ਸਾਫ਼ ਸਾਡਾ ਕਰਦਾ ਇਹ, ਸਾਨੂੰ ਸਾਡੀ ਕਬਜ਼ ਇਹ ਦੂਰ ਕਰਦਾ ਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਇਹ ਕਿੰਨਾ ਵਧੀਆ। ਇਹਦੀ ਕੜੱਤਣ ਕੱਢ ਕੱਢ ਕੇ ਆਪਾਂ ਦੂਜੇ ਤਰ੍ਹਾਂ ਖਾ ਰਹੇ ਹਾਂ। ਆਪਾਂ ਨੇ ਇਹਦੀ ਉੱਪਰਲੀ ਕੜੱਤਣ ਦੇ ਛਿੱਲੜ ਦਾ ਕੀ ਕਰਨਾ ਹੈ, ਉਹ ਵੀ ਤੁਸੀਂ ਵੀਡੀਓ ਨੂੰ ਬਣੇ ਰਹੋ ਐਂਡ ਤੱਕ, ਉਹਦੇ ਬਾਰੇ ਵੀ ਦੱਸਦੀ ਹਾਂ ਉਹ ਕਿੱਦਾਂ ਬਣਾਉਣਾ ਆਪਾਂ ਨੇ ਅਲੱਗ। ਦੇਖੋ ਕਿੰਨਾ ਤੇਲ ਪੀ ਗਿਆ ਇਹ ਮਸਾਲਾ। ਇਹਨਾਂ ਕਰੇਲਿਆਂ ਵਿੱਚ ਭਰਨ ਲਈ ਮਸਾਲਾ ਆਪਣਾ ਤਿਆਰ ਆ। ਵਿੱਚ ਪਾਉਣਾ ਥੋੜਾ ਜਿਹਾ ਆਮਚੂਰ ਪਾਊਡਰ ਖਟਾਸ ਵਾਸਤੇ। ਮੈਂ ਪਹਿਲਾਂ ਦੱਸਣਾ ਭੁੱਲ ਗਈ, ਆਪਾਂ ਜਦੋਂ ਕੁੰਡੀ ਵਿੱਚ ਕੁੱਟਦੇ ਆ ਨਾ ਦੂਜਾ ਮਸਾਲਾ ਪੁਰਾਣੇ ਢੰਗ ਨਾਲ, ਉਹਦੇ ਵਿੱਚ ਆਪਾਂ ਅਨਾਰਦਾਨਾ ਵੀ ਪਾ ਸਕਦੇ ਆ। ਹਲਦੀ ਪਾਊਡਰ ਥੋੜੀ ਜਿਹੀ ਪਾ ਲੈਣੀ, ਰੈੱਡ ਮਿਰਚ। ਹੁਣ ਕਰ ਦਈਏ ਬੰਦ। ਆਹ ਦੇਖੋ ਕਿੱਦਾਂ ਆਕੜੇ ਪਏ ਆ, ਇਹ ਸਿੱਧੇ ਵੀ ਨਹੀਂ ਹੋ ਰਹੇ ਮਸਾਲਾ ਭਰਨੇ ਨੂੰ।
ਚਲੋ ਜੀ, ਐਦਾਂ ਭਰ ਕੇ ਆਪਾਂ ਐਦਾਂ ਕਰਕੇ ਰੱਖ ਦਿੰਦੇ ਆ ਇਹਨਾਂ ਨੂੰ। ਚਲੋ ਜੀ, ਆਪਣੇ ਆਹ ਢੰਗ ਦੇ ਕਰੇਲੇ ਵੀ ਬਣ ਗਏ। ਆਪਾਂ ਨੂੰ ਇਹਨੂੰ ਬੰਨ੍ਹਣ ਦੀ ਲੋੜ ਨਹੀਂ। ਦੇਖੋ ਕਿੰਨਾ ਚਮਕਾ ਮਾਰਦਾ ਤੇਲ। ਤੇ ਇੱਧਰ ਆਹ ਵਾਲੇ ਦੇਖੋ। ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਕਿਹੜਾ ਢੰਗ ਆ ਜਿਹੜਾ ਹੈਲਦੀ ਲੱਗਿਆ। ਆਪਾਂ ਨੇ ਕਰੇਲਿਆਂ ਨੂੰ ਐਦਾਂ ਕੱਟ ਲੈਣਾ, ਇੰਨਾ ਬਰੀਕ ਚ ਬਰੀਕ ਕੱਟਣਾ ਆਪਾਂ ਨੇ। ਇਹਦੇ ਵਾਸਤੇ ਐਦਾਂ ਹੀ ਬਰੀਕ ਆਪਾਂ ਨੇ ਪਿਆਜ਼ ਕੱਟਣੇ ਆ, ਮੋਟੇ ਨਹੀਂ ਕੱਟਣੇ, ਜਿੱਦਾਂ ਐਦਾਂ ਕਰੇਲੇ ਕੱਟੇ ਆ। ਦੇਖ ਲਓ ਕਿੰਨੀ ਪਰਤ ਹੈ ਇਹਦੀ। ਇੰਨਾ ਆਪਣਾ ਮਸਾਲਾ ਬਚ ਗਿਆ ਇਹ ਵਾਲਾ, ਇੰਨਾ ਪਹਿਲਾਂ ਵਾਲੇ ਚੋਂ ਬਚ ਗਿਆ। ਇਸ ਮਸਾਲੇ ਨੂੰ ਆਪਾਂ ਇਹ ਜਿਹੜੇ ਚੀਰ ਕੇ ਬਣਾਏ ਆ ਨਾ ਕਰੇਲੇ, ਇਹਨਾਂ ਵਿੱਚ ਵਰਤ ਸਕਦੇ ਆ। ਆਪਾਂ ਨੂੰ ਅਲੱਗ ਤੋਂ ਪਿਆਜ਼ ਭੁੰਨਣ ਦੀ ਲੋੜ ਨਹੀਂ ਹੁਣ, ਕਿਉਂਕਿ ਮੇਰਾ ਇਹੀ ਪਿਆਜ਼ ਆ ਜਿਹੜਾ ਮੇਰਾ ਇਹਨਾਂ ਵਿੱਚ ਕੰਮ ਆ ਜਾਊਗਾ। ਮੈਂ ਇਦਾਂ ਕਰਕੇ ਇਹਨੂੰ ਕੱਢ ਲੈਣਾ। ਥੋੜ੍ਹਾ ਜਿਹਾ ਆਪਾਂ ਨੇ ਤੇਲ ਪਾ ਲੈਣਾ ਸਰ੍ਹੋਂ ਦਾ ਉਦਾਂ ਹੀ। ਥੋੜ੍ਹਾ ਜਿਹਾ ਕੁੜੱਤਣ ਇਹਦੀ ਚਲੇ ਜਾਵੇ, ਫਿਰ ਆਪਾਂ ਨੇ ਇਹ ਕਰੇਲੇ ਆ ਜਿਹੜੇ ਇਹਦੇ ਵਿੱਚ ਪਾ ਦੇਣੇ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਨੇ ਇਹ ਚੀਰੇ ਹੋਏ ਕਰੇਲੇ ਆ ਜਿਹੜੇ ਚੀਰ ਕੇ ਬਣਾਉਣੇ ਆ ਹੁਣ। ਪਿਆਜ਼ ਨਹੀਂ ਫਿਰ ਮੈਂ ਬਾਅਦ ਵਿੱਚ ਪਾਉਣਾ ਸੀ, ਜਦੋਂ ਇਹਨਾਂ ਨੇ ਥੋੜ੍ਹਾ ਥੋੜ੍ਹਾ ਬਣ ਜਾਣਾ ਸੀ, ਫਿਰ ਥੋੜ੍ਹਾ ਬਣੇ ਤੇ ਪਿਆਜ਼ ਪਾ ਦੇਣਾ ਆਪਾਂ ਨੇ। ਪਰ ਹੁਣ ਆਪਣੇ ਕੋਲ ਇਹ ਪਿਆਜ਼ ਹੈਗਾ, ਬਚ ਗਿਆ। ਨਹੀਂ ਫਿਰ ਆਪਾਂ ਨੇ ਇਹ ਪਿਆਜ਼ ਆ ਜਿਹੜਾ ਹੁਣ ਇਹ ਥੋੜ੍ਹਾ ਜਿਹਾ ਨਰਮ ਹੋਣ ਤੇ ਇਹ ਪਿਆਜ਼ ਆ ਜਿਹੜਾ ਪਾ ਦੇਣਾ ਸੀ। ਆਪਣੇ ਇਹ ਕੱਟੇ ਹੋਏ ਕਰੇਲੇ ਵੀ ਬਣ ਕੇ ਤਿਆਰ ਆ। ਇਹ ਆਪਣਾ ਮਸਾਲਾ, ਇਹਦੇ ਵਿੱਚ ਨੂਣ, ਮਿਰਚ ਤੇ ਆਪਣਾ ਅਮਚੂਰ ਵਗੈਰਾ ਪਾਊਡਰ ਪਾਇਆ ਹੋਇਆ ਸੀ। ਆਪਾਂ ਨੇ ਸਿਰਫ ਇਹਨਾਂ ਕਰੇਲਿਆਂ ਦੇ ਮੁਤਾਬਕ ਨਮਕ ਪਾਉਣਾ ਹੈ, ਹੋਰ ਕੁਝ ਨਹੀਂ ਪਾਉਣਾ। ਬਸ ਆਹ ਥੋੜ੍ਹਾ ਜਿਹਾ ਨਮਕ ਪਾ ਦੇਣਾ ਇਹਨਾਂ ਮੁਤਾਬਕ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ ਫਿਰ। ਤੇ ਇਹ ਮਸਾਲਾ ਹੈ ਜਿਹੜਾ ਸਾਰਾ ਪਹਿਲਾਂ ਵਾਲੇ ਕਰੇਲਿਆਂ ਚੋਂ ਬਚਿਆ ਵਾ, ਉਹ ਇਹਦੇ ਵਿੱਚ ਰਲਾ ਦੇਣਾ। ਆਪਣੇ ਕੱਟੇ ਹੋਏ ਕਰੇਲੇ ਬਣ ਕੇ ਤਿਆਰ। ਆਪਾਂ ਨੇ ਥੋੜ੍ਹਾ ਜਿਹਾ ਤੇਲ ਪਾ ਲੈਣਾ ਫੇਰ ਸਰ੍ਹੋਂ ਦਾ। ਇਹ ਕੀਮਤੀ ਚੀਜ਼ ਜਿਹੜੀ ਆਪਾਂ ਨੇ ਕਰੇਲੇ ਦੇ ਉੱਪਰਲਾ ਛਿੱਲੜ ਆ ਰਗੜਿਆ। ਹੁਣ ਕਰੇਲਿਆਂ ਵਿੱਚ ਕੁੜੱਤਣ ਨਹੀਂ, ਇਸ ਸਾਰੇ ਛਿੱਲੜ ਵਿੱਚ ਕੁੜੱਤਣ ਹੁੰਦੀ ਆ ਮੇਨ। ਇਹਦੀ ਕੁੜੱਤਣ ਦੂਰ ਕਰਨ ਵਾਸਤੇ ਆਪਾਂ ਨੇ ਇਹਨੂੰ ਅਲੱਗ ਖਾਣ ਵਾਸਤੇ ਕਿਵੇਂ ਖਾਣਾ ਹੈ, ਇਹਨੂੰ ਸੁੱਟਣਾ ਨਹੀਂ। ਕਈ ਲੋਕ ਇਹ ਸੁੱਟ ਦਿੰਦੇ ਆ। ਆਪਾਂ ਨੇ ਤੇਲ ਆਪਣਾ ਗਰਮ ਹੋ ਗਿਆ, ਆਪਾਂ ਨੇ ਇਹਨੂੰ ਤੇਲ ਵਿੱਚ ਪਾ ਦੇਣਾ।
ਇਹ ਤਾਂ ਬਿਲਕੁਲ ਦਵਾਈ ਆ, ਜਿਹੜਾ ਉੱਪਰਲਾ ਛਿੱਲੜ ਆ। ਜਦ ਤੱਕ ਇਹ ਇੱਕ ਤਰ੍ਹਾਂ ਨਾਲ ਬਣ ਰਿਹਾ ਨਾ ਦਵਾਈ ਆਪਣੀ, ਆਪਾਂ ਨੇ ਜੇ ਬਿਲਕੁਲ ਇਹ ਨਰਮ ਬੀਜ ਆ, ਆਪਾਂ ਨੇ ਇਹਨਾਂ ਨੂੰ ਕੁੰਡੀ ਸੋਟੇ ਨਾਲ ਕੁੱਟ ਲੈਣਾ, ਜਿਵੇਂ ਪਹਿਲਾਂ ਮਸਾਲਾ ਕੁੱਟਿਆ। ਨਹੀਂ, ਮੈਂ ਪਹਿਲਾਂ ਵਾਲਾ ਹੀ ਮਸਾਲਾ ਥੋੜਾ ਜਿਹਾ ਬਚਿਆ ਹੋਇਆ ਸੀ, ਜਿਹੜਾ ਸਭ ਤੋਂ ਪਹਿਲਾਂ ਬਣਾਇਆ ਆਪਾਂ ਨੇ, ਉਹਦੇ ਵਿੱਚੇ ਕੁੱਟ ਲੈਣਾ ਇਹਨਾਂ ਨੂੰ। ਦੇਖੋ, ਬਿਲਕੁਲ ਪਤਾ ਨਹੀਂ ਚੱਲਦਾ ਵੀ ਇਹ ਉਹੀ ਬੀਜ ਆ ਕਰੇਲੇ ਦੇ। ਹੁਣ ਆਪਾਂ ਨੇ ਉਹ ਮਿਕਸਚਰ ਵਿੱਚ ਪਾ ਦੇਣਾ ਜਿਹੜੇ ਉੱਪਰਲੇ ਛਿੱਲੜ ਆ ਇਹਨਾਂ ਨੂੰ। ਪਿਆਜ਼ ਆ ਜਿਹੜਾ, ਇਹਦੇ ਨਾਲੋਂ ਵੱਧ ਮਾਤਰਾ 'ਚ ਹੋਣਾ। ਜਦ ਇਹਨੇ ਬਣ ਜਾਣਾ, ਇਹਦਾ ਮਾਤਰਾ ਜਿਹੜੀ ਘਟ ਜਾਣੀ, ਥੋੜੀ ਰਹਿ ਜਾਣੀ। ਫਿਰ ਇਹ ਪਿਆਜ਼ ਆ ਜਿਹੜਾ, ਇਹਦੇ ਮੁਤਾਬਕ ਬਹੁਤ ਆ, ਵੱਧੇ ਆ, ਮਤਲਬ ਵੱਧ ਹੋਣਾ ਚਾਹੀਦਾ। ਇਹ ਤੇ ਵੱਧ ਵੀ ਤੁਸੀਂ ਪਿਆਜ਼ ਪਾ ਸਕਦੇ ਆ, ਕਿਉਂਕਿ ਇਹ ਕੌੜਾ ਹੁੰਦਾ ਪਿਆਜ਼, ਇਹਦਾ ਇਲਾਜ ਆ ਵੀ ਹਾਂ, ਪਿਆਜ਼ ਵੱਧ ਪਾਓ ਤੇ ਇਹਨੂੰ ਖਾਓ, ਇਹਨੂੰ ਸੁੱਟੋ ਨਾ, ਇਹਨੂੰ ਕੌੜਾ ਨਾ ਸਮਝੋ। ਇਹੀ ਆਪਣੇ ਮਰੀਜ਼ਾਂ ਵਾਸਤੇ, ਜਿਵੇਂ ਸ਼ੂਗਰ ਦੇ ਆ, ਇਹੀ ਤਾਂ ਵਧੀਆ ਚੀਜ਼ ਆ। ਇਹਨੂੰ ਇਹ ਆਪਾਂ ਕੌੜਾ ਕੌੜਾ ਕਹਿ ਕੇ ਕਦੇ ਇਹਨੂੰ ਨਮਕ ਲਾ ਕੇ ਦੂਰ ਕਰਦੇ ਆ ਵੀ ਹਾਂ, ਇਹਦਾ ਉੱਪਰਲਾ ਪਾਣੀ ਸੁੱਟ ਦੋ, 1.5 ਘੰਟਾ ਲਾ ਕੇ ਰੱਖੋ ਕਰੇਲਿਆਂ ਨੂੰ ਨਮਕ, ਕਦੇ ਕੁਛ ਕਰਦੇ ਆ, ਕਦੇ ਕੁਛ, ਇਹਦੇ ਤੋਂ ਬਚਣ ਲਈ, ਜਦ ਕਿ ਇਹੀ ਤਾਂ ਆਪਣੇ ਸਰੀਰ ਵਾਸਤੇ ਸਭ ਤੋਂ ਵਧੀਆ ਚੀਜ਼ ਆ। ਇਹਨੂੰ ਕਦੇ ਨਹੀਂ ਸੁੱਟਣਾ। ਬਾਕੀ ਇਹਦੇ ਵਿੱਚ ਹੁਣ ਆਪਾਂ ਨੇ ਪਾ ਦੇਣਾ ਥੋੜਾ ਜਿਹਾ ਇਹਦੇ ਮੁਤਾਬਕ ਨਮਕ, ਤਾਂ ਕਿ ਇਹ ਚੰਗੀ ਤਰ੍ਹਾਂ ਹੋਰ ਵੀ ਬਣ ਸਕੇ। ਨਾਲ ਦੀ ਨਾਲ ਆਮਚੂਰ ਪਾਊਡਰ ਵੀ ਪਾ ਦਈਏ, ਇਹ ਵੀ ਟੇਸਟੀ ਬਣਾਊਗਾ। ਮਿਰਚ ਆਪਾਂ ਨੇ ਹਰੀ ਲਈ ਹੋਈ ਆ। ਹੁਣ ਇਹਦਾ ਹਰਾ ਪਾਣਾ ਘਟ ਗਿਆ, ਹੁਣ ਆਪਾਂ ਨੇ ਇਹਦੇ ਵਿੱਚ ਪਿਆਜ਼ ਪਾ ਦੇਣੇ। ਜਦੋਂ ਇਹ ਅੱਧਾ ਕੁ ਬਣ ਜਾਵੇ ਨਾ, ਬਸ ਫਿਰ ਇਹਦੇ ਵਿੱਚ ਪਿਆਜ਼ ਪਾਉਣੇ ਆ। ਹੁਣ ਇਹਨੇ ਪਿਆਜ਼ਾਂ ਦੇ ਨਾਲ ਨਾਲ ਹੋਰ ਬਣੀ ਜਾਣਾ ਤੇ ਆਪਣੇ ਪਿਆਜ਼ਾਂ ਨੇ ਇਹਦੀ ਕੁੜੱਤਣ ਮਾਰ ਦੇਣੀ, ਮਿੱਠਾ ਕਰ ਦੇਣਾ ਇਹਨੂੰ। ਬਿਲਕੁਲ ਇਹ ਹਲਕੀ ਕੁੜੱਤਣ ਰਹਿ ਜਾਂਦੀ ਆ, ਜਿਹੜੀ ਸਾਡੇ ਵਾਸਤੇ ਬਾਅਦ ਚੋਂ ਤਾਂ ਮੂੰਹ ਦੇ ਬਹੁਤ ਜ਼ਿਆਦਾ ਸਵਾਦ ਦਿੰਦੀ ਆ। ਥੋੜੀ ਜਿਹੀ ਹਲਦੀ ਪਾ ਦੇਣੀ ਇਹਦੇ ਵਿੱਚ। ਪਿਆਜ਼ਾਂ ਨੂੰ ਜ਼ਿਆਦਾ ਰਾੜਾ ਨਹੀਂ ਲਾਉਣਾ, ਇਹਨਾਂ ਦੀ ਮਿਠਾਸ ਆ ਜਿਹੜੀ ਖਤਮ ਨਹੀਂ ਕਰਨੀ। ਇਹ ਬਣ ਕੇ ਤਿਆਰ ਆ, ਬਿਲਕੁਲ ਕੜੱਤਣ ਨਹੀਂ ਰਹੀ। ਤੁਸੀਂ ਆਨੰਦ ਨਾਲ ਖਾ ਸਕਦੇ ਆ ਇਹਨੂੰ ਅਲੱਗ। ਨਾਲ ਨੂੰ ਲੈ ਲਿਓ ਦਹੀਂ। ਆਹ ਆਪਣੇ ਪੁਰਾਣੇ ਸਮੇਂ ਦੇ ਮੁਤਾਬਕ ਕਰੇਲੇ, ਆਹ ਨਵੇਂ ਢੰਗ ਨਾਲ। ਇਹ ਬਿਲਕੁਲ ਉੱਪਰੋਂ ਛਿੱਲੜ ਕੁੜੱਤਣ ਵਾਲਾ, ਪਿਆਜ਼ ਵੱਧ ਪਾ ਕੇ ਬਣਾਇਆ ਤੇ ਇਹ ਚੀਰ ਕੇ ਕਰੇਲੇ।
ਤੁਸੀਂ ਦੱਸਿਓ ਤੁਹਾਨੂੰ ਕਿਹੜਾ ਢੰਗ ਆ ਜਿਹੜਾ ਵਧੀਆ ਲੱਗਿਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜੇ ਤੁਹਾਡੇ ਲਈ ਥੋੜੀ ਜਿਹੀ ਵੀ ਫਾਇਦੇ ਵਾਲੀ ਹੈ ਨਾ, ਤਾਂ ਪਲੀਜ਼ ਵੀਡੀਓ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਓ, ਤਾਂ ਕਿ ਪੁਰਾਣੇ ਸਮੇਂ ਦੀ ਤਰ੍ਹਾਂ ਹੀ ਇਸ ਨਿਆਮਤ ਨੂੰ ਬਣਾਇਆ ਜਾਵੇ, ਇਹ ਤੋਂ ਫਾਇਦਾ ਉਠਾਇਆ ਜਾਵੇ। ਨਵੇਂ-ਨਵੇਂ ਢੰਗ ਵਰਤ ਕੇ ਆਪਾਂ ਇਹਨੂੰ ਫਾਇਦੇ ਨੂੰ ਵੀ ਨੁਕਸਾਨ ਵਿੱਚ ਨਾ ਬਦਲੀਏ। ਮੇਰਾ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਬਸ ਇਹੀ ਸੀ, ਤਾਂ ਹੀ ਤਾਂ ਮੈਂ ਇੱਕ ਇੱਕ ਪਾਰਟ ਆ ਜਿਹੜਾ ਕਰੇਲੇ ਦਾ ਅਲੱਗ-ਅਲੱਗ ਬਣਾ ਕੇ ਦਿਖਾਇਆ, ਕਿਵੇਂ ਕਿਹੜਾ ਇਹ ਹਿੱਸਾ ਕਿਵੇਂ ਵਰਤਦੇ ਆ, ਕਿਹੜਾ ਕਿਵੇਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Cook with Jasvir channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤਕਰੀਬਨ ਰਾਤ ਦੇ 2 ਵੱਜਣ ਵਾਲੇ ਆ। ਸਕਰੀਨਸ਼ਾਟ ਪੱਕਾ ਜ਼ਰੂਰ ਲਗਾਉਂਗੀ। ਮੈਂ ਉਮੀਦ ਕਰਦੀ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓਗੇ ਤੇ ਇਸ ਵੀਡੀਓ ਤੋਂ ਵੱਧ ਤੋਂ ਵੱਧ ਲੋਕ ਆ ਜਿਹੜੇ ਫਾਇਦਾ ਉਠਾਉਣਗੇ। ਚਲੋ ਜੀ, ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।